ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ। ਮੇਰੇ ਨੌਜਵਾਨ ਕਿਸਾਨ ਵੀਰ, ਬਜ਼ੁਰਗ ਜਾਂ ਮੇਰੀ ਉਮਰ ਦੇ ਕਿਸਾਨ ਵੀਰ ਜਾਣਦੇ ਹੋਣਗੇ, ਨੌਜਵਾਨ ਕਿਸਾਨ ਵੀਰ ਬਹੁਤ ਘੱਟ ਜਾਣਦੇ ਹੋਣਗੇ। ਮੈਂ ਤੁਹਾਡੇ ਨਾਲ ਨਾ ਅੱਜ ਇੱਕ ਖਾਸ ਚੀਜ਼ ਸਾਂਝੀ ਕਰਨ ਲੱਗਿਆ, ਸਿਉਂਕ ਦਾ ਪਰਿਵਾਰ। ਪਹਿਲਾਂ ਤੁਸੀਂ ਆਹ ਫੋਟੋ ਦੇਖੋ। ਇਸ ਵੀਡੀਓ ਦੇ ਵਿੱਚ ਸਿਉਂਕ ਦਿਖਾਈ ਦੇ ਰਹੀ ਹੈ, ਤੁਹਾਨੂੰ ਪਹਿਚਾਣਦੇ ਹੋ? ਇਹ ਬੜੀ ਤੇਜ਼ੀ ਦੇ ਨਾਲ ਆਪਦਾ ਘਰ ਬਣਾ ਰਹੀ ਹੈ। ਦੇਖੋ, ਇਹ ਘਰ ਕਈ ਮੀਟਰ ਉੱਚਾ, ਕਈ ਮੀਟਰ ਜ਼ਮੀਨ ਤੇ ਇਹਦਾ ਘੇਰਾ ਹੋ ਸਕਦਾ ਹੈ। ਅੱਜ ਮੈਂ ਸਾਈਡ ਤੇ ਫੋਟੋ ਦੇਖ ਰਹੇ ਹੋ ਨਾ, ਇਸ ਤਰ੍ਹਾਂ ਕਰਕੇ ਬਹੁਤ ਉੱਚਾ ਹੋ ਜਾਂਦਾ। ਵੈਲ ਵੈਂਟੀਲੇਟਡ ਹੁੰਦਾ ਹੈ, ਪੂਰਾ ਹਵਾਦਾਰ ਹੁੰਦਾ ਹੈ, ਤਾਪਮਾਨ ਕੰਟਰੋਲ ਹੁੰਦਾ ਹੈ। ਹਾਂ, ਜਿੱਥੇ ਪਾਣੀ ਨਾ ਭਰੇ ਉਸ ਜਗ੍ਹਾ ਤੇ ਬਣਾਉਂਦੀਆਂ। ਤੇ ਇਹ ਕਿਲ੍ਹਾ ਹੁੰਦਾ ਇੱਕ ਤਰ੍ਹਾਂ ਦਾ ਕਿਲ੍ਹਾ ਹੈ। ਇਸ ਕਿਲ੍ਹੇ ਦੇ ਵਿੱਚ ਸਿਉਂਕ ਰਹਿੰਦੀ ਹੈ ਤੇ ਸਿਉਂਕ ਦਾ ਇੱਕ ਇਹ ਰਾਜਾ ਰਾਜੇ ਦਾ ਇੱਕ Mahal ਹੈ। ਜਿਵੇਂ ਤੁਸੀਂ ਆਹ ਫੋਟੋ ਦੇਖੋ, ਸਿਉਂਕ ਦੇ ਵਿੱਚ ਕੀ ਹੁੰਦਾ ਹੈ? ਇੱਕ ਆ ਰਾਣੀ ਹੁੰਦੀ ਹੈ, ਇੱਕ ਨਾਲ ਰਾਜਾ ਹੁੰਦਾ ਹੈ। ਅੱਛਾ, ਇੱਕ ਰਾਣੀ ਨਾਲ ਸਪੇਅਰ ਵੀ ਰੱਖੀ ਹੁੰਦੀ ਹੈ। ਇਹ ਜੇਕਰ ਇਹ ਲੱਗੇ ਕਿ ਭਾਈ ਇਹ ਮਰ ਜਾਏ, ਕੋਈ ਦਿੱਕਤ ਹੋਏ, ਤਾਂ ਉਹ ਰਾਣੀ ਸਪੇਅਰ ਹੁੰਦੀ ਹੈ। ਦੋ ਤਰ੍ਹਾਂ ਦੇ ਸੈਨਿਕ ਹੁੰਦੇ ਆ ਤੇ ਵਰਕਰ ਹੁੰਦੇ ਆ। ਪੂਰਾ ਪਰਿਵਾਰ ਵੰਡਿਆ ਹੋਇਆ ਹੈ। ਪੂਰੀ ਸਮਾਜਿਕ ਵੰਡ ਪ੍ਰਣਾਲੀ ਇਹਨਾਂ ਦੀ ਸਾਡੇ ਸਮਾਜ ਦੇ ਨਾਲੋਂ ਕਿਤੇ ਚੰਗੀ ਹੁੰਦੀ ਹੈ। ਤੇ ਇੱਕ ਆਹ ਖੰਭਾਂ ਵਾਲੀ ਸਿਉਂਕ ਹੁੰਦੀ ਹੈ, ਜਿਹੜੀ ਕਿ ਗਾਂਹ ਅੱਗੇ ਨਵਾਂ ਪਰਿਵਾਰ ਵਧਾਉਣ ਵਾਸਤੇ ਹੁੰਦੀ, ਜਦੋਂ ਅਸੀਂ ਮੀਂਹ ਪੈਂਦਾ ਉਦੋਂ ਆਉਂਦੇ ਆ। ਤੇ ਜਿਹੜੀ ਰਾਣੀ ਹੈਗੀ ਹੈ, ਉਹ ਜ਼ਮੀਨ ਦੇ ਵਿੱਚ ਇੱਕ ਤੋਂ ਡੇਢ ਮੀਟਰ ਥੱਲੇ ਰਹਿੰਦੀ ਹੈ ਤੇ ਥੱਲੇ ਪੂਰਾ ਉਹਦਾ Mahal ਬਣਿਆ ਹੁੰਦਾ, ਜਿੱਥੇ ਉਹ ਆਂਡੇ ਦਿੰਦੀ ਹੈ ਤੇ ਉਹਦੀ ਸੇਵਾ ਲਈ ਸੇਵਾਦਾਰ ਹੁੰਦੇ ਆ ਤੇ ਚਾਰ ਤੋਂ ਛੇ ਇੰਚ ਤੱਕ ਲੰਮੀ ਰਾਣੀ ਹੁੰਦੀ ਹੈ। ਇੰਨੀ ਸਮਝ ਆ ਗਈ? ਤੇ ਜਿਹੜੇ ਆ ਤੁਸੀਂ ਸਟਰਕਚਰ ਦੇਖ ਰਹੇ ਹੋ, ਜਿਹੜੀ ਆ ਬਣ ਰਹੀ ਹੈ, ਜਿਹੜਾ ਕਿਲ੍ਹਾ ਬਣ ਰਿਹਾ, ਇਹਨੂੰ ਕਹਿੰਦੇ termite mound, M O U N D। ਇਹਨੂੰ ਕਹਿੰਦੇ ਆ seonk ਦਾ ਟੀਲਾ, seonk ਦਾ ਕਿਲ੍ਹਾ, seonk ਦਾ ਜਿਹੜਾ ਹੈਗਾ ਟੀਲਾ ਜਾਂ ਟਿੱਲਾ, ਤੇ ਜਾਂ ਇਹਨੂੰ ਆਪਾਂ ਇਹ ਕਹਿੰਦੇ ਹੈਗੇ ਆ ਕਿ bambi, seonk ਦੀ bambi. ਬਾਕੀ ਕੁਛ ਵੀਰ ਦੱਸ ਸਕਦੇ ਕਿ ਲਾਗੇ ਲਾਗੇ ਏਰੀਏ 'ਚ ਕੀ ਕੀ ਕਹਿੰਦੇ ਆ ਇਹਨੂੰ। ਜਿਹੜੀ ਸਿਉਂਕ ਹੈ, ਵਰਕਿੰਗ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਇਹ ਸਾਰੀ ਚ ਅੰਦਰ ਤੱਕ ਛੇਦ ਬਣੇ ਹੈ, ਰਸਤਾ ਹੈਗਾ। ਤੇ ਇਹ ਜਿਹੜਾ ਇਹ ਹੈਗਾ ਵਰਕਰ ਇਹਨੂੰ ਬਣਾ ਰਹੇ ਆ, ਸੈਨਿਕਾਂ ਦੀ ਰੱਖਿਆ ਕਰਦੇ ਆ, ਰਾਣੀ ਅੰਦਰ ਬੈਠੀ ਹੈ, ਰਾਜਾ ਵਿਹਲਾ ਖਾਣ ਵਾਸਤੇ ਹੈ। ਤੇ ਇਸ ਨੂੰ ਇਸ ਤਰੀਕੇ ਨਾਲ ਬਣਾਇਆ ਜਾਂਦਾ ਹੈ ਕਿ ਇਹਦੇ ਵਿੱਚ ਇਹਨਾਂ ਨੇ ਖੇਤੀ ਕਰਨੀ ਹੈ। ਮੈਂ ਕਿ ਇਨਸਾਨ ਤੋਂ ਪਹਿਲਾਂ ਇਨਸਾਨ ਤੋਂ ਪਹਿਲਾਂ ਤੋਂ ਜਿਹੜਾ ਹੈਗਾ ਹੈ ਸਿਉਂਕ ਖੇਤੀ ਕਰਦੀ ਆ ਰਹੀ ਹੈ। ਇਹ ਸੈਲੂਲੋਜ ਨੂੰ ਲਿਜਾ ਕੇ ਉੱਥੇ ਰੱਖਦੀ ਹੈ ਤੇ ਉਹਦੇ ਉੱਪਰ ਖੇਤੀ ਕਰਦੀ ਹੈ। ਅਲੱਗ-ਅਲੱਗ ਚੈਂਬਰਾਂ ਦੇ ਵਿੱਚ ਇਹਦਾ ਘਰ ਵੰਡਿਆ ਹੁੰਦਾ ਹੈ। ਹਰ ਇੱਕ ਚੈਂਬਰ ਦਾ ਅਲੱਗ-ਅਲੱਗ ਟੈਂਪਰੇਚਰ ਹੁੰਦਾ, ਹਰ ਇੱਕ ਦੇ ਵਿੱਚ ਪੂਰੇ ਤਰੀਕੇ ਨਾਲ ਮੇਨਟੇਨ ਹੁੰਦਾ, ਸਿਕਿਉਰਿਟੀ ਹੁੰਦੀ ਹੈ ਤੇ ਇਹ ਆਪਦੇ ਪਰਿਵਾਰ ਦੇ ਵਿੱਚ ਇੱਥੇ ਰਹਿੰਦੀ ਹੈ। ਹੁਣ ਜਿਸ ਕਿਸਾਨ ਦੇ ਖੇਤ 'ਚੋਂ ਮੈਂ ਲੈ ਕੇ ਆਇਆ ਫੋਟੋ, ਮੱਧ ਪ੍ਰਦੇਸ਼ ਦੇ ਕਿਸਾਨ ਦੇ, ਤਾਂ ਨਾਲ ਕਿਸਾਨ ਦਾ ਅੰਬ ਖੜਾ, ਨਾਲ ਹੀ ਇੱਕ ਪਾਸੇ ਕਟਹਲ ਦਾ ਬੂਟਾ ਖੜਾ। ਉਹ ਬੂਟੇ ਨੂੰ ਕੋਈ ਨੁਕਸਾਨ ਨਹੀਂ, ਪੂਰਾ ਬੂਰ ਨਾਲ ਭਰਿਆ ਹੋਇਆ ਹੈ। ਮਤਲਬ ਕੀ ਹੈ ਕਿ ਖੇਤ ਦੇ ਵਿੱਚ ਜਿਹੜੀ ਜੈਵਿਕ ਮਾਦਾ ਰਹਿੰਦ ਖੂੰਹਦ ਪਈ ਹੈ, ਉਸ ਨੂੰ ਖਾ ਰਹੀ ਹੈ। ਹੁਣ ਸਾਡੇ ਤਾਂ ਹਾਲਾਤ ਹੀ ਹੋਰ ਹੋ ਗਏ ਨਾ ਕਿ ਖੇਤ ਜੈਵਿਕ ਮਾਦੇ ਨਾਮ ਦੀ ਚੀਜ਼ ਨਹੀਂ, ਭੁੱਖੀ ਮਰਦੀ ਸਿਉਂਕ ਖਾਊ ਕੀ, ਫਿਰ ਬੂਟੇ ਦੀਆਂ ਜੜ੍ਹਾਂ ਹੀ ਖਾਣੀਆਂ ਸ਼ੁਰੂ ਕਰ ਦਿੰਦੀ ਹੈ। ਸਿਉਂਕ ਦੀ ਪਹਿਲੀ ਖੁਰਾਕ ਕਦੇ ਵੀ ਤੁਹਾਡਾ ਜਿਹੜਾ ਹਰਾ ਬੂਟਾ ਨਹੀਂ ਹੁੰਦਾ, ਇਹਨੇ ਸੈਲੂਲੋਜ ਖਾਣਾ, ਪੱਕੀ ਹੋਈ ਲੱਕੜ ਖਾਣੀ ਹੈ। ਤਾਂ ਇਹ ਦੇਖੋ, ਇਹ ਇਸ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ। ਤਾਂ ਵੱਡੇ ਵੀ ਸਾਰੇ ਜਾਣਦੇ ਹੋਣਗੇ, ਮੇਰੇ ਖਿਆਲ ਨਵੇਂ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੋਏਗੀ। ਤੁਸੀਂ ਦੇਖੋ ਤਾਂ ਇਹ ਐਡਾ ਵੱਡਾ ਇਹਦਾ ਕਿਲ੍ਹਾ ਬਣਾ ਦੇਣਾ ਇਹਨਾਂ ਨੇ। ਤੇ ਆਹ ਜਿਹੜੀ ਮੈਂ ਫੋਟੋ ਲਈ ਹੈ, ਇਹ ਕਿਲ੍ਹਾ ਬਣਦਾ ਹੋਇਆ ਤਿਆਰ ਹੋ ਰਿਹਾ ਹੈ। ਆਪਣੇ ਵੀ ਜਿੱਥੇ ਕਿਤੇ ਦਰਖਤ ਖੜੇ ਆ, ਕਿਤੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਇਹ ਬਾਂਬੀਆਂ ਸਿਉਂਕ ਦੀਆਂ, ਲੇਕਿਨ ਫਿਰ ਵੀ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀ ਹੈ। ਤੇ ਇਹਦੇ ਵਿੱਚ ਅਕਸਰ ਹੱਥ ਨਹੀਂ ਪਾਉਣਾ ਚਾਹੀਦਾ, ਕਿਉਂਕਿ ਵੀ ਸੱਪ ਸੁੱਪ ਵੀ ਵੜ ਕੇ ਬੈਠਾ ਹੁੰਦਾ ਹੈ, ਇਹਦਾ ਧਿਆਨ ਰੱਖਣਾ ਹੈਗਾ। ਤਾਂ ਇਹ ਸਿਉਂਕ ਉਸ ਜਗ੍ਹਾ ਤੇ ਬਣਾਉਂਦੀ ਹੈ ਜਿੱਥੇ ਜਿਹੜਾ ਪਾਣੀ ਨਾ ਖੜਦਾ ਹੋਵੇ। ਇਹ ਇਹ ਪੁਰਾਣਾ ਦੇਖੋ ਕੁਛ ਢਹਿ ਗਿਆ ਸੀ ਮੀਂਹ ਦੇ ਵੇਲੇ, ਤੇ ਦੁਬਾਰਾ ਉਹਨੇ ਫਿਰ ਨਵਾਂ ਬਣਾ ਲਿਆ। ਤਾਂ ਮੇਰੇ ਖਿਆਲ 'ਚ ਇਹ ਇੰਟਰਸਟਿੰਗ ਚੀਜ਼ ਹੋ ਗਈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।